ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਕਾਲੇ ਚਨੇ ਦੀ ਟੇਸਟੀ ਤਰੀ ਵਾਲੀ ਸਬਜ਼ੀ। ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਤੇ ਟੇਸਟੀ ਵੀ ਹੁੰਦੀ ਹੈ ਤੇ ਹੈਲਦੀ ਵੀ ਹੁੰਦੀ ਹੈ, ਠੀਕ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਦੇਖੋ, ਇੱਥੇ ਆਪਾਂ ਦੋ ਕੌਲੀਆਂ ਚਨਿਆਂ ਦੀਆਂ ਨਾ ਰਿੱਝਦੇ ਗਰਮ ਪਾਣੀ ਦੇ ਵਿੱਚ ਭਿਉਂ ਲਈਆਂ ਸੀ। ਜੇਕਰ ਆਪਾਂ ਰਾਤ ਨੂੰ ਚਨੇ ਭਿਉਣੇ ਭੁੱਲ ਜਾਂਦੇ ਆ ਹਨਾ, ਆਪਾਂ ਦੂਜੇ ਦਿਨ ਚਨੇ ਬਣਾਉਣੇ ਹੁੰਦੇ ਆ, ਪਰ ਆਪਾਂ ਨਾ ਬਣਾਉਣ ਤੋਂ 2 ਘੰਟੇ ਪਹਿਲਾਂ ਰਿੱਝਦਾ ਗਰਮ ਪਾਣੀ ਕਰਕੇ ਉਹਦੇ ਵਿੱਚ ਚਨਿਆਂ ਨੂੰ ਭਿਉਂ ਸਕਦੇ ਆ। ਇੱਥੇ ਮੈਂ ਭਿਉਂ ਕੇ ਰੱਖੇ ਹੋਏ ਸੀ। ਦੇਖੋ ਜੀ, ਇਹ ਚੰਗੀ ਤਰ੍ਹਾਂ ਦੇ ਨਾਲ ਭਿੱਜ ਚੁੱਕੇ ਆ। ਹੁਣ ਇਹਨਾਂ ਨੂੰ ਨਾ ਮੈਂ 2-3 ਪਾਣੀਆਂ ਦੇ ਵਿੱਚ ਪਹਿਲਾਂ ਧੋ ਲਵਾਂਗੀ। ਦੇਖੋ ਜੀ, ਇੱਧਰ ਆਪਾਂ ਨੇ ਚਨੇ ਧੋ ਲਏ ਆ ਜੀ। 2-3 ਪਾਣੀਆਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋਇਆ ਏ। ਇੱਧਰ ਆਪਾਂ ਲੈ ਆਏ ਜੀ ਕੁੱਕਰ। ਕੁੱਕਰ ਦੇ ਵਿੱਚ ਆਪਾਂ ਚਨਿਆਂ ਨੂੰ ਪਾ ਦੇਵਾਂਗੇ। ਚਨੇ ਆਪਾਂ ਕੁੱਕਰ ਵਿੱਚ ਪਾ ਲਏ ਆ ਤੇ ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਇੰਨਾ ਕੁ ਪਾਵਾਂਗੇ ਜਿਹਦੇ ਵਿੱਚ ਚਨੇ ਡੁੱਬ ਜਾਣ। ਇਹ ਦੇਖੋ ਜੀ, ਚਨੇ ਆਪਣੇ ਡੁੱਬ ਗਏ ਆ ਤੇ ਇਹਦੇ ਵਿੱਚ ਆਪਾਂ ਹੁਣ ਇੰਨਾ ਕੁ ਪਾਣੀ ਹੀ ਪਾਣਾ ਏ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਕੁ ਚਮਚ ਨਮਕ ਦਾ, ਤਾਂ ਜੋ ਚਨੇ ਜਿਹੜੇ ਜਲਦੀ ਪੱਕ ਜਾਣ। ਇੱਧਰ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਗੈਸ ਚਲਾ ਕੇ ਕੁੱਕਰ ਰੱਖ ਦਿੱਤਾ ਹੈ ਤੇ 4-5 ਵਿਸਲਾਂ ਆਉਣ ਤੱਕ ਦਾ ਇੰਤਜ਼ਾਰ ਕਰਾਂਗੇ। ਜਿੰਨੇ ਨੂੰ ਚਨੇ ਉਬਲ ਕੇ ਤਿਆਰ ਹੁੰਦੇ ਆ, ਓਨੇ ਨੂੰ ਆਪਾਂ ਤੜਕਾ ਲਗਾਉਣ ਦੇ ਲਈ ਮਸਾਲਾ ਤਿਆਰ ਕਰ ਲੈਂਦੇ ਆ ਜੀ। ਇੱਧਰ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਏ ਤੇ ਆਪਾਂ ਇਹਨਾਂ ਦਾ ਪੇਸਟ ਤਿਆਰ ਕਰਾਂਗੇ ਜੀ। ਤੇ ਇੱਧਰ ਆਪਾਂ ਨੇ ਕੁੱਕਰ ਦਾ ਢੱਕਣ ਵੀ ਖੋਲ੍ਹ ਲਿਆ ਸੀ ਤੇ ਆਪਾਂ ਚਨੇ ਚੈੱਕ ਕਰ ਲਵਾਂਗੇ। ਲੋ ਜੀ, ਤੁਸੀਂ ਦੇਖ ਸਕਦੇ ਹੋ ਚਨੇ ਆਪਣੇ ਚੰਗੀ ਤਰ੍ਹਾਂ ਉਬਲ ਕੇ ਤਿਆਰ ਹੋ ਗਏ ਆ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ। ਇਹਦੇ ਵਿੱਚ ਆਪਾਂ ਇੱਕ ਕੜਛੀ ਭਰ ਕੇ ਸਰ੍ਹੋਂ ਦਾ ਤੇਲ ਗਰਮ ਹੋਣ ਲਈ ਰੱਖ ਦੇਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਪੇਸਟ ਆਪਣਾ ਤਿਆਰ ਹੋ ਚੁੱਕਿਆ ਹੈ। ਤੇ ਇੱਧਰ ਤੜਕਾ ਲਗਾਉਣ ਦੇ ਲਈ ਤੇਲ ਵੀ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਜੀਰਾ। ਇੱਕ ਛੋਟੀ ਚਮਚ ਆਪਾਂ ਜੀਰਾ ਪਾ ਦਿੱਤਾ ਹੈ। ਜੀਰਾ ਚਟਕ ਗਿਆ ਹੈ ਜੀ। ਹੁਣ ਪਾ ਦੇਵਾਂਗੇ ਇਹਦੇ ਵਿੱਚ ਆਪਾਂ ਪੇਸਟ ਜੋ ਆਪਾਂ ਤਿਆਰ ਕੀਤਾ ਸੀ। ਪੇਸਟ ਇਹਦੇ ਵਿੱਚ ਪਾ ਕੇ ਤੇਲ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਦੇ ਨਾਲ ਹੁਣ ਮਸਾਲੇ ਨੂੰ ਪੱਕਣ ਦੇਵਾਂਗੇ ਜੀ। ਮਸਾਲਾ ਚੰਗੀ ਤਰ੍ਹਾਂ ਪੱਕਣਾ ਜ਼ਰੂਰੀ ਹੈ। ਦੇਖੋ, ਹਰ ਇੱਕ ਦਾ ਸਬਜ਼ੀ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ, ਪਰ ਜਿਸ ਤਰ੍ਹਾਂ ਮੈਂ ਆਪਣੇ ਘਰ ਦੇ ਵਿੱਚ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹੀ ਤਰੀਕਾ ਸ਼ੇਅਰ ਕਰਦੀ ਹਾਂ। ਤੇ ਨਾ ਹੁਣ ਆਪਾਂ ਮਸਾਲੇ ਨੂੰ ਉਦੋਂ ਤੱਕ ਪੱਕਣ ਦੇਵਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ।
ਜਿੰਨੇ ਨੂੰ ਆਪਣਾ ਮਸਾਲਾ ਭੁੱਜਦਾ ਹੈ ਨਾ, ਉਨੇ ਨੂੰ ਆਪਾਂ ਚਾਰ ਆਲੂ ਕੱਟ ਲਵਾਂਗੇ ਜੀ, ਇਹਨਾਂ ਦਾ ਛਿਲਕਾ ਉਤਾਰ ਲਵਾਂਗੇ। ਆਪਾਂ ਆਲੂ ਛਿੱਲ ਲਏ ਆ ਜੀ ਤੇ ਇੱਧਰ ਆਪਣਾ ਮਸਾਲਾ ਵੀ ਕਾਫੀ ਹੱਦ ਤੱਕ ਪੱਕ ਚੁੱਕਿਆ ਹੈ। ਬਸ ਇਹ ਤੇਲ ਜਦੋਂ ਛੱਡ ਦੇਵੇਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ ਪਾਵਾਂਗੇ। ਦੇਖੋ ਜੀ, ਮਸਾਲੇ ਨੇ ਤੇਲ ਛੱਡ ਦਿੱਤਾ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਅੱਧੀ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ, 1 ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹ ਕੌੜੀ ਨਹੀਂ ਹੁੰਦੀ, ਬਸ ਕਲਰ ਵਧੀਆ ਆ ਜਾਊਗਾ। ਦੇਖੋ ਜੀ, ਇਹਦੇ ਵਿੱਚ ਪਾ ਲਵਾਂਗੇ ਹੁਣ ਆਪਾਂ ਨਮਕ। ਨਮਕ ਆਪਾਂ ਦੇਖ ਕੇ ਪਾ ਲੈਣਾ ਹੈ, ਠੀਕ ਹੈ ਜੀ, ਕਿਉਂਕਿ ਆਪਾਂ ਪਹਿਲਾਂ ਵੀ ਪਾਇਆ ਹੋਇਆ ਇਹਦੇ ਵਿੱਚ, ਜਦੋਂ ਆਪਾਂ ਚਨੇ ਉਬਾਲੇ ਸੀਗੇ ਉਦੋਂ ਵੀ ਨਮਕ ਪਾਇਆ ਸੀ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਥੋੜੀ ਜਿਹੀ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ। ਇਸ ਤਰ੍ਹਾਂ ਆਪਾਂ ਹੱਥਾਂ ਤੇ ਮਸਲ ਕੇ ਨਾ ਇੱਦਾਂ ਪਾ ਦੇਵਾਂਗੇ ਜੀ। ਤੇ ਪਹਿਲਾਂ ਮੈਂ ਜਦੋਂ ਆਪਾਂ ਹਲਦੀ ਨਮਕ ਵਗੈਰਾ ਪਾਇਆ, ਇਹਨੂੰ ਮੈਂ ਚੰਗੀ ਤਰ੍ਹਾਂ ਮਿਲਾ ਲਿਆ ਸੀ। ਇਹਨੂੰ ਵੀ ਹੁਣ ਆਪਾਂ ਮਿਲਾ ਦੇਵਾਂਗੇ। ਤੇ ਹੁਣ ਨਾ ਆਪਾਂ ਜਿਹਦੇ ਵਿੱਚ ਮਸਾਲਾ ਰੱਖਿਆ ਹੋਇਆ ਸੀ ਪੀਸ ਕੇ, ਉਹਨੂੰ ਆਪਾਂ ਇੱਦਾਂ ਕਚੱਲ ਕੇ, ਠੀਕ ਹੈ ਜੀ, ਪਾਣੀ ਪਾ ਦੇਵਾਂਗੇ ਇਹਦੇ ਵਿੱਚ। ਤੇ ਇਹ ਪਾਣੀ ਵੀ ਆਪਾਂ ਉਦੋਂ ਤੱਕ ਪਕਾ ਲਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ, ਮਸਾਲਾ ਦੁਬਾਰਾ ਤੋਂ ਤੇਲ ਨਹੀਂ ਛੱਡਦਾ। ਤੇ ਦੇਖੋ ਜੀ, ਇਸ ਤਰ੍ਹਾਂ ਪਕਾ ਕੇ ਮਸਾਲੇ ਨੂੰ ਜੇ ਤੁਸੀਂ ਸਬਜ਼ੀ ਬਣਾਓਗੇ ਨਾ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਫਾਲਤੂ ਦੇ ਮਸਾਲਿਆਂ ਦੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਜੀ ਇਹਦੇ ਵਿੱਚ। ਦੇਖੋ ਜੀ, ਮਸਾਲੇ ਨੇ ਤੇਲ ਦੁਬਾਰਾ ਤੋਂ ਛੱਡ ਦਿੱਤਾ ਹੈ, ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ। ਤੇ ਨਾ ਧੁੱਪ ਜਿਹੀ ਪੈ ਰਹੀ ਹੈ ਇੱਧਰ ਨੂੰ, ਇਸ ਕਰਕੇ ਨਾ ਚਿੱਟਾ ਚਿੱਟਾ ਜਿਹਾ ਰੰਗ ਲੱਗ ਰਿਹਾ ਹੈ ਮਸਾਲੇ ਦਾ। ਇਹ ਬਹੁਤ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ ਤੇ ਇਹਨੂੰ ਹੁਣ ਆਪਾਂ ਸਬਜ਼ੀ ਵਿੱਚ ਪਾ, ਚਨਿਆਂ ਵਿੱਚ ਪਾ ਦੇਵਾਂਗੇ ਜੀ। ਇਹੀ ਤੜਕੇ ਨੂੰ ਆਪਾਂ ਕੁੱਕਰ ਵਿੱਚ ਪਲਟਾ ਦੇਵਾਂਗੇ। ਦੇਖੋ ਜੀ, ਇੱਧਰ ਮੈਂ ਸਾਰਾ ਮਸਾਲਾ ਜਿਹੜਾ ਕੁੱਕਰ ਵਿੱਚ ਪਾ ਲਿਆ ਏ। ਤੇ ਇੱਧਰ ਮੈਂ ਕੜਾਹੀ 'ਚ ਪਾਣੀ ਪਾ ਲਿਆ ਤੇ ਜਿਹੜਾ ਸਾਈਡਾਂ ਤੇ ਲੱਗਿਆ ਹੋਇਆ ਇਹਨੂੰ ਵੀ ਉਤਾਰ ਕੇ ਕੁੱਕਰ ਵਿੱਚ ਪਾ ਲਵਾਂਗੀ। ਦੇਖੋ ਜੀ, ਹੁਣ ਆਪਾਂ ਕੁੱਕਰ ਰੱਖ ਲਿਆ ਗੈਸ ਉੱਤੇ ਤੇ ਆਪਾਂ ਆਹ ਵਾਲੇ ਜਿਹੜੇ ਆਲੂ ਕੱਟੇ ਛਿੱਲੇ ਸੀਗੇ, ਇਹ ਆਪਾਂ ਧੋ ਲਏ ਚੰਗੀ ਤਰ੍ਹਾਂ ਦੇ ਨਾਲ। ਇਹ ਨਵੇਂ ਆਲੂ ਆ ਜੀ, ਬਸ ਇਦਾਂ ਹੀ ਸਕਰਬ ਜਿਹਾ ਕਰੇ ਤੋਂ ਇਹਨਾਂ ਦਾ ਛਿਲਕਾ ਜਿਹੜਾ ਉਤਰ ਗਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਦੇਖੋ ਜੀ, ਹੁਣ ਇੱਥੇ ਆਪਾਂ ਤਰੀ ਲਗਾਵਾਂਗੇ ਕਿਉਂਕਿ ਆਪਾਂ ਤਰੀ ਵਾਲੀ ਸਬਜ਼ੀ ਬਣਾਉਣੀ ਆ। ਤੇ ਆਪਣੇ ਹਿਸਾਬ ਦੇ ਨਾਲ ਜਿੰਨੀ ਕੁ ਆਪਾਂ ਨੇ ਪਤਲੀ ਰੱਖਣੀ ਹੈ, ਉਨੀ ਕੁ ਆਪਾਂ ਤਰੀ ਲਗਾ ਲਵਾਂਗੇ।
ਬਿਲਕੁਲ ਦੇਸੀ ਤਰੀਕਾ ਹੈ ਜੀ ਸਬਜ਼ੀ ਬਣਾਉਣ ਦਾ, ਕੋਈ ਬਹੁਤੇ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ, ਬਹੁਤ ਘੱਟ ਸਮੇਂ, ਬਹੁਤ ਘੱਟ ਸਮਾਨ ਦੇ ਨਾਲ ਇਹ ਸਬਜ਼ੀ ਬਣ ਜਾਂਦੀ ਹੈ। ਦੇਖੋ, ਇਹ ਜਿਹੜੇ ਆਲੂ ਆਪਾਂ ਕੱਟੇ ਨਹੀਂ ਨਾ ਹੈਗੇ, ਇਹ ਮੈਂ ਤੁਹਾਨੂੰ ਬਾਅਦ 'ਚ ਦੱਸਾਂਗੀ ਆਪਾਂ ਕੀ ਕਰਾਂਗੇ ਇਹਦਾ। ਤੇ ਇੱਥੇ ਆਪਾਂ ਆਪਣੇ ਹਿਸਾਬ ਦੇ ਨਾਲ ਤਰੀ ਲਗਾ ਲੈਣੀ ਹੈ ਜੀ। ਲੋ ਜੀ, ਆਪਾਂ ਤਰੀ ਆਪਣੇ ਹਿਸਾਬ ਨਾਲ ਲਗਾ ਲਈ ਹੈ ਤੇ ਅਸੀਂ ਨਾ ਮੱਕੀ ਦੀ ਰੋਟੀ ਨਾਲ ਖਾਣੀ ਹੈ ਇਹ ਸਬਜ਼ੀ, ਇਸ ਕਰਕੇ ਅਸੀਂ ਇਹਨੂੰ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਗਾੜ੍ਹੀ ਨਹੀਂ ਰੱਖਣਾ। ਉੱਦਾਂ ਤਾਂ ਇਹ ਗਾੜ੍ਹੀ ਹੋ ਜਾਣੀ ਆ, ਪਰ ਮੈਂ ਤੁਹਾਨੂੰ ਦਿਖਾਵਾਂਗੀ ਬਾਅਦ ਵਿੱਚ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਇੱਥੇ ਨਾ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ 6-7 ਵਿਸਲਾਂ ਆਪਾਂ ਇਹਨੂੰ ਲੱਗਣ ਦੇਵਾਂਗੇ। ਇੱਥੇ ਆਪਾਂ ਕੁੱਕਰ ਦਾ ਢੱਕਣ ਲਗਾ ਦਿੱਤਾ ਹੈ ਜੀ ਤੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਸਬਜ਼ੀ ਬਣੇ ਤੋਂ ਬਾਅਦ। ਦੇਖੋ ਜੀ, ਇੱਥੇ 5-6 ਵਿਸਲਾਂ ਵੱਜਣ ਤੋਂ ਬਾਅਦ ਭਾਫ ਆਪਣੇ ਆਪ ਨਿਕਲ ਚੁੱਕੀ ਸੀ। ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲਿਆ ਹੈ ਤੇ ਇਹਦੇ ਵਿੱਚ ਜਿਹੜੇ ਆਲੂ ਨੇ ਉਹਨਾਂ ਨੂੰ ਆਪਾਂ ਕੱਢ ਲਵਾਂਗੇ। ਦੇਖੋ ਜੀ, ਇੱਧਰ ਆਪਾਂ ਆਲੂ ਕੱਢ ਲਏ ਆ ਸਬਜ਼ੀ ਦੇ ਵਿੱਚੋਂ ਤੇ ਇਹਨਾਂ ਨੂੰ ਨਾ ਆਪਾਂ ਮੈਸ਼ ਕਰ ਲਵਾਂਗੇ। ਇੱਧਰ ਆਲੂ ਆਪਾਂ ਮੈਸ਼ ਕਰ ਲਏ ਆ ਤੇ ਇਹਨਾਂ ਨੂੰ ਆਪਾਂ ਸਬਜ਼ੀ ਦੇ ਵਿੱਚ ਮਿਲਾ ਦੇਵਾਂਗੇ। ਦੇਖੋ ਜੀ, ਆਪਾਂ ਆਲੂ ਸਬਜ਼ੀ ਦੇ ਵਿੱਚ ਮਿਲਾ ਲਏ ਆ ਤੇ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਤੇ ਆਪਾਂ 2-3 ਮਿੰਟ ਹੁਣ ਸਬਜ਼ੀ ਨੂੰ ਖੁੱਲ੍ਹੇ ਹੀ ਪਕਾਵਾਂਗੇ, ਢੱਕਣ ਬੰਦ ਨਹੀਂ ਕਰਨਾ, ਬਸ ਇਦਾਂ ਹੀ ਖੁੱਲ੍ਹੇ ਹੀ ਪੱਕਣ ਦੇਵਾਂਗੇ ਆਪਾਂ, ਤਾਂ ਜੋ ਆਲੂ ਜਿਹੜੇ ਆਪਾਂ ਵਿੱਚ ਪਾਏ ਆ ਉਹ ਚੰਗੀ ਤਰ੍ਹਾਂ ਦੇ ਨਾਲ ਇੱਕ ਮਿਕ ਹੋ ਜਾਵੇ। ਦੇਖੋ ਜੀ, ਇੱਧਰ ਆਪਣੀ ਸਬਜ਼ੀ 2 ਮਿੰਟ ਹੋਰ ਪੱਕ ਗਈ ਹੈ। ਆਪਾਂ ਖੁੱਲ੍ਹੇ ਹੀ ਪਕਾਇਆ ਏ, ਢੱਕਣ ਨਹੀਂ ਸੀ ਇੱਥੇ ਆਪਾਂ ਲਗਾਇਆ। ਤੇ ਸਬਜ਼ੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਗੈਸ ਆਪਾਂ ਬੰਦ ਕਰ ਦਿੱਤਾ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ। ਜੇਕਰ ਤੁਹਾਨੂੰ ਲੱਗਦਾ ਹੈ ਵੀ ਚਨੇ ਕੱਚੇ ਆ ਹਨਾ, ਵੀ ਤੁਸੀਂ 1-2 ਵਿਸਲਾਂ ਹੋਰ ਲਗਵਾ ਸਕਦੇ ਹੋ। ਆਪਣੀ ਸਬਜ਼ੀ ਜਿਹੜੀ ਹੈ ਬਿਲਕੁਲ ਬਣ ਕੇ ਤਿਆਰ ਹੈ ਜੀ, ਚੰਗੀ ਤਰ੍ਹਾਂ ਦੇ ਨਾਲ ਰਲ ਚੁੱਕੀ ਹੈ। ਦੇਖੋ ਜੀ, ਆਪਾਂ ਸਬਜ਼ੀ ਨੂੰ 2-3 ਮਿੰਟ ਖੁੱਲ੍ਹੇ ਹੀ ਪਕਾ ਲਿਆ ਸੀ। ਸਬਜ਼ੀ ਆਪਣੀ ਚੰਗੀ ਤਰ੍ਹਾਂ ਦੇ ਨਾਲ ਬਣ ਗਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ। ਹਰਾ ਧਨੀਆ ਆਪਾਂ ਖੂਬ ਸਾਰਾ ਪਾ ਦਿੱਤਾ ਹੈ ਜੀ ਤੇ ਇਹਨੂੰ ਮੈਂ ਰਲਾ ਦਿੰਨੀ ਆ। ਲੋ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਰਸਮੀ ਸੀ ਜੀ ਤਰੀ ਵਾਲੀ ਸਬਜ਼ੀ, ਹੈਲਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਹਾਨੂੰ ਕਾਲੇ ਚਨਿਆਂ ਦੀ ਇਹ ਸਬਜ਼ੀ ਬਣਾਉਣ ਦਾ ਮੇਰਾ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਵੀ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਓ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।